ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਫਤਿਹ ਦੀ ਸਾਂਝ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੈਂ ਬੋਲਣ ਤੋਂ ਪਹਿਲਾਂ ਤਿੰਨ ਤਰੀਕਾਂ, 4 ਨਵੰਬਰ, 12 ਨਵੰਬਰ ਤੇ 16 ਨਵੰਬਰ, ਜਿਹੜੀਆਂ ਕਿ ਇਤਿਹਾਸਕ ਤਰੀਕਾਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। 4 ਨਵੰਬਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਆਪਣਾ ਫੈਸਲਾ ਕਰ ਲਿਆ ਸੀ ਬਈ ਜਿਹੜਾ ਨਵਾਂ ਸਰਦ ਰੁੱਤ ਸੰਸਦ ਦਾ ਸੈਸ਼ਨ ਸ਼ੁਰੂ ਹੋਊਗਾ, ਉਸ ਦਿਨ ਤੋਂ ਮੇਰਾ ਮਰਨ ਵਰਤ ਸ਼ੁਰੂ ਹੋਊਗਾ। ਜਿਹੜੀਆਂ ਦਿੱਲੀ ਅੰਦੋਲਨ ਦੀਆਂ ਮੰਗਾਂ ਨੇ, ਜਾਂ ਉਹ ਮੰਗਾਂ ਮੰਨੀਆਂ ਜਾਣਗੀਆਂ ਜਾਂ ਮੇਰੀ ਸ਼ਹਾਦਤ ਹੋਊਗੀ। ਜਦੋਂ ਸਾਨੂੰ ਫੋਰਮ ਨੂੰ, ਸਾਡੇ ਵਾਲੇ ਫੋਰਮ ਨੂੰ, ਕਿਸਾਨ ਮਜ਼ਦੂਰ ਮੋਰਚੇ ਨੂੰ ਇਹ ਸੁਨੇਹਾ ਮਿਲਿਆ ਸੀ, 12 ਤਰੀਕ ਨੂੰ ਸਾਰੇ ਮੋਰਚੇ ਵਾਲੇ ਆਗੂ ਇੱਥੇ ਖਨੌਰੀ ਬਾਰਡਰ ਤੇ ਉਹਨਾਂ ਦੇ ਫੈਸਲੇ ਦੀ ਬਾਬਤ ਗੱਲ ਕਰਨ ਲਈ ਪਹੁੰਚੇ। ਸਾਡੇ ਕੀ ਘੱਟੋ ਘੱਟ 1.5 ਘੰਟਾ ਸਾਡੀ ਗੱਲਬਾਤ ਹੋਈ। ਸਾਡੇ ਕੀ ਸਵਾਲ ਸੀ, ਉਹਨਾਂ ਦੇ ਕੀ ਜਵਾਬ ਸੀ ਤੇ ਫਿਰ ਕਿਵੇਂ ਦੋਹਾਂ ਫੋਰਮਾਂ ਦਾ ਫੈਸਲਾ ਬਣਿਆ, ਸੁਣਨ ਵਾਲੀ ਆ ਸਾਰਿਆਂ ਦੇ ਕੱਲੇ ਕੱਲੇ ਦੇ, ਇਤਿਹਾਸਕ ਪਲ ਸੀ ਉਹ। ਅਸੀਂ ਡੱਲੇਵਾਲ ਸਾਹਿਬ ਨੂੰ ਕਿਹਾ ਵੀ ਡੱਲੇਵਾਲ ਸਾਹਿਬ, ਜਿਹੜਾ ਤੁਸੀਂ ਇਹ ਐਲਾਨ ਕੀਤਾ ਬਈ ਜਿਹੜੀਆਂ ਇਸ ਦਿੱਲੀ ਅੰਦੋਲਨ ਭਾਗ 2 ਦੀਆਂ ਮੰਗਾਂ ਨੇ, ਇਹਨਾਂ ਜਾਂ ਇਹ ਮੰਗਾਂ ਮੰਨੀਆਂ ਜਾਣਗੀਆਂ ਜਾਂ ਮੇਰੀ ਸ਼ਹਾਦਤ ਹੋਊਗੀ, ਮੈਂ ਮਰਨ ਵਰਤ ਰੱਖੂੰਗਾ। ਇਸ ਦੇ ਅਰਥ ਇਹਦਾ ਜਿਹੜੇ ਤੁਸੀਂ ਸਮਝਦੇ ਹੋ ਕੀ ਹੈ, ਉਹ ਕਹਿੰਦੇ ਦੱਸ ਦਿਓ ਅਰਥ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਮੰਗਾਂ ਕੋਈ ਮਾਮੂਲੀ ਮੰਗਾਂ ਨਹੀਂ। ਇਹ ਜਿਹੜੀਆਂ ਆਪਣੀਆਂ 12 ਮੰਗਾਂ ਨੇ, ਐਮਐਸਪੀ ਦੀ ਗਰੰਟੀ ਕਾਨੂੰਨ ਦੇ ਸਮੇਤ, ਇਹ ਦਿੱਲੀ ਸਰਕਾਰ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਨੇ, ਉਹਨਾਂ ਨਾਲ ਜੁੜੀਆਂ ਹੋਈਆਂ ਨੇ।
ਕਿਹੜਾ ਬਈ ਆਹ?
ਇਹ ਜਿਹੜੀਆਂ ਕੌਮਾਂਤਰੀ ਏਜੰਸੀਆਂ ਨੇ, ਜਿਹੜੀ ਦਿੱਲੀ ਸਰਕਾਰ ਨੂੰ ਚਲਾਉਂਦੀਆਂ ਨੇ, ਉਹਨਾਂ ਦੀਆਂ ਨੀਤੀਆਂ ਨਾਲ ਜੁੜੀਆਂ ਹੋਈਆਂ ਨੇ। ਸਾਨੂੰ ਲੱਗਦਾ ਨਹੀਂ ਵੀ ਸਰਕਾਰ ਉਹ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੂੰ ਬਦਲ ਕੇ ਆਪਣੀਆਂ ਮੰਗਾਂ ਮੰਨ ਲੂਗੀ। ਸਾਨੂੰ ਲੋੜ ਹੈ ਜੇ ਤੁਹਾਡੀ, ਹੰਢੇ ਵਰਤੇ ਲੀਡਰਾਂ ਦੀ, ਤੁਹਾਡੇ ਵਰਗਿਆਂ ਦੀ, ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਲੋੜ ਹੈ।
ਉੱਪਰ ਚੜ੍ਹਗਾ।
ਤੁਸੀਂ ਆਪਣਾ ਫੈਸਲਾ ਬਦਲ ਦਿਓ। ਅਸੀਂ ਤੁਹਾਨੂੰ ਲੋੜ ਸਮਝਦੇ ਹਾਂ ਤੁਹਾਡੀ, ਅਸੀਂ ਕੁਰਬਾਨੀ ਦੀ ਅਜੇ ਵਰਗਾ ਫੈਸਲਾ ਨਹੀਂ ਕਰਾਉਣਾ ਚਾਹੁੰਦੇ। ਤਾਂ ਉਹਨਾਂ ਨੇ ਸਾਡੀ ਗੱਲਬਾਤ ਸੁਣ ਕੇ, ਹੁਣ ਵੀ ਸੁਣ ਰਹੇ ਨੇ, ਸਾਨੂੰ ਜਵਾਬ 'ਚ ਕੀ ਕਿਹਾ?
ਉਹ ਕਹਿੰਦੇ ਅਸੀਂ ਤੁਹਾਡੀ ਗੱਲ ਸੁਣ ਲਈ, ਮੈਂ ਜੋ ਫੈਸਲਾ ਕੀਤਾ, ਜਿਹੜੀਆਂ ਤੁਸੀਂ ਆਹ ਨੀਤੀਆਂ ਵਾਲੀ ਗੱਲ ਕੀਤੀ ਹੈ ਵੀ ਨੀਤੀਆਂ ਬਦਲਣ ਤੋਂ ਬਿਨਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਨੀਤੀਆਂ ਬਦਲਣੀਆਂ ਨਹੀਂ, ਮਰਨਾ ਪੈਣੇ ਦਾ ਅਰਥ ਇਹ ਹੈ। ਉਹ ਕਹਿੰਦੇ ਵੀ ਮੈਂ ਸੋਚ ਕੇ ਫੈਸਲਾ ਕੀਤਾ। ਉਹਨਾਂ ਨੇ ਸਾਨੂੰ ਇੱਕ ਗੱਲ ਨੋਟ ਕਰਾਈ ਵੀ 2 ਸਤੰਬਰ ਨੂੰ ਦੇਸ਼ ਦੀ ਸਰਵਉੱਚ ਅਦਾਲਤ ਨੇ, ਸੁਪਰੀਮ ਕੋਰਟ ਆਫ ਇੰਡੀਆ ਨੇ ਜੋ 21 ਨੁਕਾਤੀ ਫੈਸਲਾ ਆਰਡਰ ਸੁਣਾਇਆ ਇਸ ਅੰਦੋਲਨ ਦੇ ਸੰਬੰਧ ਦੇ ਵਿੱਚ, ਉਹ ਸੁਣ ਲਓ, ਉਹ ਪੜ੍ਹ ਲਓ, ਉਹ ਪੜ੍ਹ ਕੇ ਹੀ ਮੈਂ ਫੈਸਲਾ ਕੀਤਾ। ਉਹ ਕਿਸੇ ਜੱਜ ਦਾ ਫੈਸਲਾ ਨਹੀਂ ਲੱਗਦਾ 21 ਨੁਕਾਤੀ, ਖਾਸ ਕਰਕੇ ਉਹਦਾ ਜਿਹੜਾ ਮਗਰਲਾ 3 ਪੁਆਇੰਟ 19, 20 ਤੇ 21, ਉਹ ਅਮਿਤ ਸ਼ਾਹ ਦੇ ਕਿਸੇ ਗ੍ਰਹਿ ਮੰਤਰੀ ਦੇ ਆਰਡਰ ਲੱਗਦਾ ਹੈ। ਸੋ ਜੇ ਸਾਡੀ ਸਰਵਉੱਚ ਅਦਾਲਤ ਵੀ, ਸੁਪਰੀਮ ਕੋਰਟ ਆਫ ਇੰਡੀਆ ਵੀ ਕੇਂਦਰ ਸਰਕਾਰ ਦੀ ਬੋਲੀ ਬੋਲਣ ਲੱਗ ਜਾਏ, ਫਿਰ ਏਦੂੰ ਸਿਰੇ ਦਾ ਸਟੈਪ ਲਏ ਤੋਂ ਬਿਨਾਂ ਨਹੀਂ ਸਰਨਾ। ਐਕਸਟ੍ਰੀਮ ਸਟੈਪ ਹੈ, ਮੈਂ ਵੀ ਸਮਝਦਾ ਸਿਰੇ ਦਾ ਸਟੈਪ ਹੈ, ਹੁਣ ਨਹੀਂ ਸਰਨਾ। ਦੂਜਾ ਉਹਨਾਂ ਨੇ ਇਹ ਵੀ ਕਿਹਾ ਵੀ ਜਿਉਣਾ ਝੂਠ ਹੈ, ਮਰਨਾ ਸੱਚ ਹੈ। ਉਹਨਾਂ ਨੇ ਦੋ ਮਿਸਾਲਾਂ ਆਪਣੇ ਪਰਿਵਾਰ ਦੀਆਂ ਦਿੱਤੀਆਂ। ਮੇਰਾ ਭਰਾ ਹਾਰਟ ਅਟੈਕ ਹੋ ਗਏ, ਚੱਲਦਾ ਵਸਦਾ ਗੱਲਾਂ ਕਰਦਾ ਵਿਛੜ ਗਿਆ। ਮੇਰੀ ਜੀਵਨ ਸਾਥਣ, ਮੇਰੀ ਧਰਮ ਪਤਨੀ ਗੱਲਾਂ ਬਾਤਾਂ ਕਰਦੀ ਵਿਛੜ ਗਈ, ਉਹਨੂੰ ਕਿਹਨੇ ਰੋਕ ਲਿਆ? ਸੋ ਇੱਥੇ ਸਭ ਨੇ ਚਲੇ ਜਾਣਾ। ਜੇ ਮੇਰੀ ਸ਼ਹਾਦਤ ਦੇ ਨਾਲ ਕਰੋੜ ਲੱਖਾਂ ਜਿਹੜੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਰੁਕ ਜਾਂਦੀਆਂ ਨੇ, ਮੈਂ ਸਮਝੂਗਾ ਮੇਰੇ ਲਈ, ਮੇਰੇ ਪਰਿਵਾਰ ਲਈ ਇਹ ਸਭ ਤੋਂ ਵਡਭਾਗੀ ਗੱਲ ਹੋਊਗੀ। ਉਸ ਤੋਂ ਬਾਅਦ ਸਾਡੇ ਕੋਲੇ ਕੋਈ ਜਵਾਬ ਨਹੀਂ ਸੀ। ਅਸੀਂ ਕਿਹਾ ਠੀਕ ਹੈ, ਜਿਹੜਾ ਤੁਹਾਡਾ ਫੈਸਲਾ, ਡੱਲੇਵਾਲ ਸਾਹਿਬ ਤੇਰੀ ਇਹ ਸੋਚ ਹੈ, ਅਸੀਂ ਫੋਰਮ ਵਾਲੇ ਡਟ ਕੇ ਪਹਿਰਾ ਦੇਵਾਂਗੇ, ਠੋਕ ਕੇ ਪਹਿਰਾ ਦੇਵਾਂਗੇ ਇਸ ਗੱਲ ਤੇ। ਤੇ ਉਸ ਤੋਂ ਬਾਅਦ ਫਿਰ 16 ਨਵੰਬਰ ਨੂੰ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਦੋਨਾਂ ਫੋਰਮਾਂ ਨੇ ਇਹ ਐਲਾਨ ਕੀਤਾ ਵੀ 26 ਨੂੰ ਮਰਨ ਵਰਤ ਤੇ ਬੈਠਿਆ ਜਾਊਗਾ। ਹੁਣ ਉਹਨਾਂ ਦੇ 40 ਦਿਨ ਹੋ ਗਏ, ਉਹਨਾਂ ਨੇ ਪੁਗਾਤੀ ਆਪਦੀ ਗੱਲ। 29 ਤਰੀਕ ਦੀ ਰਾਤ ਨੂੰ ਜਦੋਂ ਪੁਲਿਸ ਚੜ੍ਹ ਕੇ ਆ ਰਹੀ ਸੀ, ਉਹਨਾਂ ਨੇ ਸਾਨੂੰ ਕਿਹਾ ਮੈਂ ਪੁਗਾਤੀ ਗੱਲ, ਹੁਣ ਤੁਹਾਡੇ ਕਰਕੇ ਨਾ ਮੈਂ ਚੱਕਿਆ ਜਾਵਾਂ, ਜਿਹੜੇ ਕਹਿੰਦੇ ਸੀ ਠੋਕ ਕੇ ਪਹਿਰਾ ਦੇਵਾਂਗੇ, ਆ ਜਾਓ। ਅਸੀਂ ਕਿਹਾ ਵੀ ਡੱਲੇਵਾਲ ਸਾਹਿਬ ਸਾਡੇ ਜਿਉਂਦੇ ਜੀ ਸਾਨੂੰ ਨਹੀਂ ਚੱਕ ਸਕਦੇ, ਪਹਿਲਾਂ ਅਸੀਂ ਮਰਾਂਗੇ, ਫਿਰ ਤੁਹਾਡੇ ਕੋਲੇ ਪੁਲਿਸ ਆਊਗੀ। ਸੋ ਦੋਨਾਂ ਧਿਰਾਂ ਦੀ ਪੁੱਗ ਗਈ। ਹੁਣ ਤੱਕ ਪੰਜਾਬ ਦੇ ਲੋਕਾਂ ਨੇ ਵੀ ਸਮਝ ਲਿਆ ਵੀ ਪੁਗਾਉਣ ਵਾਲੇ ਆ ਇਹ, ਮਰਨ ਵਾਲੇ ਆ, ਇਹ ਕੁਰਬਾਨੀ ਵਾਲੀ ਲੀਡਰਸ਼ਿਪ ਆ। ਉਹਨਾਂ ਨੇ ਵੀ ਹੁੰਗਾਰਾ ਦੇਤਾ, 30 ਨੂੰ ਵੀ ਦੇਤਾ, ਅੱਜ ਨੂੰ ਵੀ ਦੇਤਾ।
ਤੇ ਹੁਣ ਅਸੀਂ ਚਾਹੁੰਦੇ ਹਾਂ ਸਰਕਾਰ ਪੜ੍ਹੇ ਲਿਖ ਲੈ, ਜੇ ਉਹ ਮੰਗਾਂ ਮੰਨੇ ਤੋਂ ਬਿਨਾਂ ਇਹਨਾਂ ਦਾ ਮਰਨ ਵਰਤ ਨਹੀਂ ਟੁੱਟਣਾ। ਪੰਜਾਬ ਦੇ ਲੋਕ ਆ ਗਏ ਵੀ ਮਰਨ ਵਰਤ ਵੀ, ਮੰਗਾਂ ਵੀ ਮਨਾਉਣੀਆਂ, ਮੋਰਚਾ ਵੀ ਫਤਿਹ ਕਰਨਾ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਬੰਦ ਕਰਾਉਣਾ। ਇਹ ਧਾਰ ਲਈ ਆਖਰੀ ਪਲ ਹੈ ਇਹ। ਸੋ ਹੁਣ ਫੈਸਲਾ ਤੁਹਾਡੇ ਹੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।